ਲਗਾਤਾਰ ਵਾਦਰੇ ਹੀ ਪਾਣੀ ਦੇ ਪੱਧਰ ਤੋਂ ਬਾਅਦ ਪਟਿਆਲਾ ਦੇ ਪਾਤੜਾ ਦੇ ਵਿੱਚ ਕੱਗਰ ਦਰਿਆ ਉਫਾਨ ਤੇ ਚੱਲ ਰਿਹਾ ਹੈ ਅਤੇ ਓਵਰਫਲੋ ਹੋ ਕੇ ਪਾਣੀ ਸੜਕਾਂ ਤੇ ਵਹਿ ਰਿਹਾ ਹੈ ਹਰਚੰਦਪੁਰਾ ਅਤੇ ਬਾਜਾਪੁਰ ਦੇ ਖੇਤਾਂ ਦੇ ਵਿੱਚ ਪਾਣੀ ਵੜ ਗਿਆ ਹੈ ਉਧਰ ਹੀ ਦਵਾਰਕਾ ਰਾਮਪੁਰ ਪੜਤਾਂ ਦੇ ਪਿੰਡਾਂ ਦੇ ਵਿੱਚ ਵੀ ਕੱਗਰ ਦੀ ਮਾਰ ਪਈ ਹੈ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾਣੀ ਪਹੁੰਚ ਗਿਆ ਹੈ ਅਤੇ 600 ਏਕੜ ਦੇ ਕਰੀਬ ਫਸਲ ਤਬਾਹ ਹੁੰਦੀ ਹੋਈ ਨਜ਼ਰ ਆਈ ਹੈ ਫਸਲ ਦੇ ਵਿੱਚ 4-4 ਫੁੱਟ ਤੱਕ ਪਾਣੀ ਭਰਿਆ ਹੋਇਆ ਹੈ ਲੋਕਾਂ ਦੇ ਵਿੱਚ ਹੜ੍ਹਾਂ ਦਾ ਖਤਰਾ ਮੰਡਰਾ ਰਿਹਾ ਹੈ ਅੱਧਰ ਰਾਵੀ ਦਰਿਆ ਦੀ ਗੱਲ ਕਰੀਏ ਤਾਂ ਰਾਵੀ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ ਹੈ ਅਤੇ ਰنجੀਤ ਸਾਗਰ ਡੈਮ ਤੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ ਖਤਰੇ ਦੇ ਨਿਸ਼ਾਨਦੇ ਨੇੜੇ ਪਹੁੰਚਿਆ ਹੋਇਆ ਹੈ ਰنجੀਤ ਸਾਗਰ ਡੈਮ ਦਾ ਪਾਣੀ ਜਿਸ ਕਰਕੇ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ ਤੇ ਜਿਸ ਕਰਕੇ ਅੱਗੇ ਡੇਰਾ ਬਾਬਾ ਨਾਨਕ ਦੇ ਕਈ ਪਿੰਡਾਂ ਦੇ ਵਿੱਚ ਮੁਰਹਾਲਾਤ ਖਰਾਬ ਹੋ ਰਹੀ ਨੇ ਗੁਰਦਾਸਪੁਰ ਦੇ ਫਿਰ ਹਾਲਾਤ ਵਿਗੜਨੇ ਸ਼ੁਰੂ ਹੋ ਗਏ ਨੇ ਲੋਕਾਂ ਦੇ ਘਰਾਂ ਦੇ ਵਿੱਚ ਫਿਰ ਤੋਂ ਪਾਣੀ ਵੜ ਸਕਦਾ ਹੈ ਜਿਹੜਾ ਪਾਣੀ ਹਲੇ ਤੱਕ ਉਤਰੇ ਨਹੀਂ ਉਹ ਦੁਬਾਰਾ ਵੜ ਸਕਦਾ ਹੈ ਅਤੇ ਹੁਣ ਗੱਲ ਕੀਤੀ ਜਾਵੇ ਪਾਖੜਾ ਡੈਮ ਦੀ ਤਾਂ ਉਹ ਵੀ ਖਤਰੇ ਦੇ ਨਿਸ਼ਾਨ ਨੇੜੇ ਹੈ ਅਤੇ ਸਤਲੁਜ ਦਾ ਪੱਦਰ ਵਧਣ ਦੇ ਕਰਕੇ ਲੋਕ ਚਿੰਤਾ ਦੇ ਵਿੱਚ ਨੇ 85000 ਕਿਊਸੇਕ ਪਾਣੀ ਛੱਡਣ ਦੀ ਤਿਆਰੀ ਕਰ ਲਈ ਗਈ ਹੈ ਜਿਸ ਕਰਕੇ ਦਰਿਆ ਕਿਨਾਰੇ ਵਸਦੇ ਪਿੰਡਾਂ ਨੂੰ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ ਲੋਕਾਂ ਨੂੰ ਅਪੀਲ ਕਰ ਦਿੱਤੀ ਗਈ ਹੈ ਡੀਸੀ ਦੇ ਵੱਲੋਂ ਪ੍ਰਸ਼ਾਸਨ ਦੇ ਵੱਲੋਂ ਕਿ ਉਹ ਸੁਰੱਖਿਆ ਥਾਵਾਂ ਦੇ ਉੱਤੇ ਚਲੇ ਜਾਣ ਕਿਉਂਕਿ ਕਿਸੇ ਵੇਲੇ ਵੀ ਭਿਆਨਕ ਸਥਿਤੀ ਬਣ ਸਕਦੀ ਹੈ ਤਾਂ ਪਾਖੜਾ ਡੈਮ ਦਾ ਮੌਜੂਦਾ ਪਾਣੀ ਦਾ ਪੱਧਰ 1679 ਫੁੱਟ ਹੈ ਜਿਹੜਾ ਕਿ 1 ਫੁੱਟ ਨੀਚੇ ਰਹਿ ਗਿਆ ਹੈ ਖਤਰੇ ਦੇ ਨਿਸ਼ਾਨ ਤੋਂ ਯਾਨੀ ਕਿ ਜਿਹੜਾ ਖਤਰੇ ਦਾ ਨਿਸ਼ਾਨ ਹੈ 1680 ਫੁੱਟ ਤੇ ਹੈ ਤੇ ਹੁਣ ਮੌਜੂਦਾ ਪੱਧਰ 1679 ਫੁੱਟ ਹੈ ਜਿਸ ਕਰਕੇ 1 ਫੁੱਟ ਦਾ ਇਹ ਦੇ ਵਿੱਚ ਗੈਪ ਰਹਿ ਗਿਆ ਹੈ ਅਤੇ ਵਧੇਰੇ ਪਾਣੀ ਚੜਨ ਦੇ ਕਰਕੇ ਹਾਲਾਤ ਜਿਹੜੇ ਉਹ ਵਿਗੜ ਸਕਦੇ ਨੇ ਤਾਂ ਕਿਸੇ ਵੇਲੇ ਵੀ ਉੱਧਰਲੇ ਇਲਾਕਿਆਂ ਦੇ ਵਿੱਚ ਪਾਣੀ ਆ ਸਕਦਾ ਹੈ ਜਿਸ ਕਰਕੇ ਨੰਗਲ ਅਤੇ ਸ਼੍ਰੀਨੰਦਪੁਰ ਸਾਹਿਬ ਦੇ ਪਿੰਡਾਂ ਦੇ ਵਿੱਚ ਅਲਰਟ ਜਾਰੀ ਕਰਕੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਜਾਣ ਲਈ ਪਹਿਲਾਂ ਹੀ ਕਹਿ ਦਿੱਤਾ ਗਿਆ ਹੈ